ਹਾਂਜੀ ਸਟੂਡੈਂਟਸ, welcome ਕਰਦੇ ਹਾਂ ਤੁਹਾਡਾ Toor study class YouTube channel ਦੇ ਵਿੱਚ। ਇਸ ਵੀਡੀਓ ਦੇ ਵਿੱਚ ਸਟੂਡੈਂਟਸ ਆਪਾਂ ਜਿਹੜੇ ਕਿ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਦੇ ਲਈ ਬੀਏ ਸਮੈਸਟਰ 3rd ਦੇ ਲਈ ਪੰਜਾਬੀ ਲਿਟਰੇਚਰ ਦਾ ਪੰਜਾਬੀ ਇਲੈਕਟਿਵ ਜਿਹੜੇ ਆਪਾਂ bhasha vangiya ਵਾਲਾ ਟੌਪਿਕ ਸ਼ੁਰੂ ਕੀਤਾ ਹੋਇਆ। ਮੈਂ ਹਰ ਵੀਡੀਓ 'ਚ ਤੁਹਾਨੂੰ ਦੱਸਿਆ ਕਿ ਜਿਹੜੇ ਇਹ bhasha vangiya ਨੇ, ਇਹ ਹੈਗੇ ਨੇ ਸਟੂਡੈਂਟ 7 7 ਦੇ ਵਿੱਚ ਤੁਹਾਨੂੰ 4 ਐਗਜ਼ਾਮ ਦੇ ਵਿੱਚ ਆਉਣੇ ਨੇ। ਜਾਂ ਤਾਂ ਤੁਸੀਂ ਫਸਟ 4 ਕਰ ਲਓ, ਟਕਸਾਲੀ ਭਾਸ਼ਾ, ਵਿਅਕਤੀਗਤ ਭਾਸ਼ਾ, ਅਪਭਾਸ਼ਾ, ਸਲੈਂਗ, ਠੀਕ ਹੈ। ਅਤੇ ਸਲੈਂਗ ਉਹ ਭਾਸ਼ਾ ਹੁੰਦੀ ਜਿਹਦੇ ਵਿੱਚ ਨਿੰਦਿਆ, ਚੁਗਲੀ, ਠੀਕ ਹੈ, ਗਾਲੀ ਗਲੋਚ ਹੁੰਦਾ। ਅਤੇ ਗੁਪਤ ਭਾਸ਼ਾ ਸੀਕਰੇਟ ਕੋਡ ਹੋ ਗਿਆ, ਰਜਿਸਟਰ, ਪਿੰਜਨ, ਕਰਿਓਲ, ਠੀਕ ਹੈ। ਅਤੇ ਇਹਨਾਂ ਦੇ ਵਿੱਚੋਂ ਆਪਾਂ ਜਿਹੜੀਆਂ ਕਿ ਕਰਵਾ ਚੁੱਕੇ ਹਾਂ, ਅਪਭਾਸ਼ਾ ਵੀ ਆਪਾਂ ਨੇ ਕਰਵਾਤੀ, ਗੁਪਤ ਭਾਸ਼ਾ ਵੀ ਕਰਵਾਤੀ, ਪਿੰਜਨ, ਕਰਿਓਲ, ਇਹ ਆਪਾਂ ਚਾਰੋਂ ਕਰਵਾ ਚੁੱਕੇ ਹਾਂ। ਇਹਨਾਂ ਦੇ ਵੀਡੀਓ ਦਾ ਲਿੰਕ ਕਮੈਂਟ ਬਾਕਸ ਦੇ ਵਿੱਚ ਮੈਂ ਪਿੰਨ ਕਰ ਦੂੰਗੀ। ਹੁਣ ਆਪਾਂ ਇਸ ਵੀਡੀਓ 'ਚ ਕਰਾਂਗੇ ਟਕਸਾਲੀ ਭਾਸ਼ਾ, ਵਿਅਕਤੀਗਤ ਭਾਸ਼ਾ ਅਤੇ ਰਜਿਸਟਰ ਭਾਸ਼ਾ। ਓਕੇ, ਸੋ ਵੀਡੀਓ ਨੂੰ ਧਿਆਨ ਦੇ ਨਾਲ ਦੇਖਣਾ ਅਤੇ ਵੱਧ ਤੋਂ ਵੱਧ ਸਟੂਡੈਂਟਸ ਚੈਨਲ ਨੂੰ ਸ਼ੇਅਰ ਕਰਿਆ ਕਰੋ, ਵੀਡੀਓਜ਼ ਨੂੰ ਸ਼ੇਅਰ ਕਰਿਆ ਕਰੋ ਅਤੇ ਚੈਨਲ ਜ਼ਰੂਰ ਸਬਸਕ੍ਰਾਈਬ ਕਰੋ, ਕਿਉਂਕਿ ਇਸ ਚੈਨਲ 'ਤੇ ਆਪਾਂ ਤੁਹਾਡੇ ਐਗਜ਼ਾਮ ਦੀ ਬੈਸਟ ਤਿਆਰੀ ਕਰਵਾਵਾਂਗੇ। ਅਤੇ ਇੰਗਲਿਸ਼, ਪੰਜਾਬੀ ਲਾਜ਼ਮੀ, ਇਹਨਾਂ ਦਾ ਟੋਟਲ ਹੀ ਜਿਹੜੇ ਕਿ ਸਿਲੇਬਸ ਹੈ, ਹਿਸਟਰੀ ਟੋਟਲੀ ਸਿਲੇਬਸ ਆਪਣੇ ਚੈਨਲ 'ਤੇ ਅਪਲੋਡ ਕੀਤਾ ਹੋਇਆ, ਪਲੇਲਿਸਟ ਬਣੀ ਹੋਈ ਆ ਬੀਏ ਸਮੈਸਟਰ 3rd, ਠੀਕ ਹੈ, ਪੰਜਾਬ ਯੂਨੀਵਰਸਿਟੀ ਚੰਡੀਗੜ੍ਹ, ਤੁਸੀਂ ਉਹਦੇ ਵਿੱਚ ਵਿਜ਼ਿਟ ਕਰਕੇ ਦੇਖ ਸਕਦੇ ਹੋ। ਅਤੇ ਪੋਲੀਟੀਕਲ ਸਾਇੰਸ, ਸੋਸ਼ੀਓਲੋਜੀ, ਇਹਨਾਂ ਦੇ ਪ੍ਰੀਵੀਅਸ ਜਿਹੜੇ ਕੁਐਸਚਨਸ ਨੇ ਉਹ ਵੀ ਆਪਾਂ ਨੇ ਕਰਵਾਏ ਹੋਏ ਨੇ, ਠੀਕ ਹੈ, 2015 ਤੋਂ ਲੈ ਕੇ ਹੁਣ ਤੱਕ ਦੇ ਜਿੰਨੇ ਇੰਪੋਰਟੈਂਟ ਕੁਐਸਚਨਸ ਬਣਦੇ ਨੇ, ਸੋ ਉਹ ਵੀਡੀਓਜ਼ ਨੂੰ ਵੀ ਜ਼ਰੂਰ ਵਾਚ ਕਰੋ। ਹਾਂਜੀ, ਪਿੰਜਣ ਇਹ ਆਪਣਾ ਹੋਇਆ ਹੋਇਆ, ਪਿੰਜਨ ਕਰਿਓਲ ਸਾਰੇ ਹੋਏ ਹੋਏ ਨੇ ਟੌਪਿਕ। ਹਾਂਜੀ, ਆਪਾਂ ਪਹਿਲਾਂ ਕਰਦੇ ਟਕਸਾਲੀ ਭਾਸ਼ਾ ਕੀ ਹੁੰਦੀ ਹੈ। ਟਕਸਾਲੀ ਭਾਸ਼ਾ ਉਹ ਹੁੰਦੀ ਹੈ ਜਿਹਦੇ ਵਿੱਚ ਸਾਹਿਤ ਦੀ ਰਚਨਾ ਹੁੰਦੀ ਹੈ, ਠੀਕ ਹੈ, ਦਫ਼ਤਰਾਂ, ਅਖਬਾਰਾਂ, ਮੈਗਜ਼ੀਨਾਂ ਦੇ ਵਿੱਚ ਜਿਹੜੀ ਵਰਤੀ ਜਾਂਦੀ ਹੁੰਦੀ ਹੈ, ਠੀਕ ਹੈ, ਜਿਹਨੂੰ ਮਾਨਤਾ ਪ੍ਰਾਪਤ ਹੁੰਦੀ ਹੈ। ਅਤੇ ਇਹ ਕਿਸੇ ਖੇਤਰ ਦੀ ਜਿਹੜੀ ਕਿ ਟਕਸਾਲੀ ਭਾਸ਼ਾ, ਬਲਕਿ ਉਸ ਖੇਤਰ ਦੇ ਵਿੱਚ ਵੱਧ ਤੋਂ ਵੱਧ ਮਾਨਤਾ ਪ੍ਰਾਪਤ ਹੋਣ ਕਰਕੇ ਫਿਰ ਉਹਨੂੰ ਜਿਹੜੇ ਕਿ ਇੱਕ ਦਰਜਾ ਮਿਲ ਜਾਣਾ ਟਕਸਾਲੀ ਭਾਸ਼ਾ ਦਾ। ਜਿਵੇਂ ਆਪਣੀ ਪੰਜਾਬੀ ਦੀ ਹੈਗੀ ਆ ਮਾਝੀ ਟਕਸਾਲੀ ਭਾਸ਼ਾ, ਠੀਕ ਹੈ। ਹਾਂਜੀ, ਟਕਸਾਲੀ ਭਾਸ਼ਾ ਇੱਕ ਆਦਰਸ਼ ਭਾਸ਼ਾ ਹੁੰਦੀ ਹੈ। ਕੀ ਹੁੰਦੀ ਹੈ ਇਹ? ਆਦਰਸ਼ ਭਾਸ਼ਾ ਹੁੰਦੀ ਹੈ ਜਿਹੜੀ ਕਿ ਸਾਰੇ ਇਲਾਕੇ ਦੇ ਵਿੱਚ ਸਾਂਝੀ ਭਾਸ਼ਾ ਦੇ ਵਜੋਂ ਮਾਨਤਾ ਰੱਖਦੀ ਹੈ। ਮਤਲਬ ਕਿ ਜਿਹੜਾ ਇਲਾਕਾ, ਜਿਵੇਂ ਹੁਣ ਪੰਜਾਬ ਦੇ ਵਿੱਚ ਸਾਂਝੇ ਤੌਰ 'ਤੇ ਕਿਹੜੀ ਭਾਸ਼ਾ ਮਾਨਤਾ ਰੱਖ ਰਹੀ ਹੈ? ਮਾਝੀ, ਜਿਹੜੀ ਸਾਰੇ ਇਲਾਕੇ ਦੇ ਵਿੱਚ ਇੱਕ ਸਾਂਝੀ ਭਾਸ਼ਾ ਦੇ ਵਜੋਂ ਮਾਨਤਾ ਰੱਖਦੀ ਹੈ। ਅਤੇ ਟਕਸਾਲੀ ਭਾਸ਼ਾ ਜਿਹੜੀ ਕਿ ਉਹ ਭਾਸ਼ਾ ਦਾ ਹੀ ਇੱਕ ਰੂਪ ਹੁੰਦਾ, ਠੀਕ ਹੈ। ਅਤੇ ਅੰਗਰੇਜ਼ੀ ਦੇ ਵਿੱਚ ਟਕਸਾਲੀ ਭਾਸ਼ਾ ਨੂੰ ਸਟੈਂਡਰਡ ਲੈਂਗੁਏਜ ਕਹਿੰਦੇ ਨੇ, ਸਟੈਂਡਰਡ ਲੈਂਗੁਏਜ ਕਹਿੰਦੇ ਨੇ। ਹਿੰਦੀ ਦੇ ਵਿੱਚ ਟਕਸਾਲੀ ਭਾਸ਼ਾ ਨੂੰ ਮਾਨਕ ਭਾਸ਼ਾ ਕਹਿੰਦੇ ਨੇ, ਇਹ ਵੀ ਤੁਸੀਂ ਯਾਦ ਕਰ ਲੈਣਾ। ਪੰਜਾਬੀ ਦੇ ਵਿੱਚ ਟਕਸਾਲੀ ਭਾਸ਼ਾ ਨੂੰ ਮਿਆਰੀ ਜਾਂ ਆਦਰਸ਼ ਭਾਸ਼ਾ ਕਿਹਾ ਜਾਂਦਾ, ਮਿਆਰੀ ਭਾਸ਼ਾ ਜਾਂ ਆਦਰਸ਼ ਭਾਸ਼ਾ। ਹਾਂਜੀ, ਸੱਭਿਅਤਾ ਦੇ ਵਿਕਾਸ ਹੋਣ ਦੇ ਨਾਲ ਜਦੋਂ ਸੱਭਿਅਤਾ ਦਾ ਵਿਕਸਿਤ ਹੋ ਜਾਂਦੀ ਸੱਭਿਅਤਾ, ਤਾਂ ਜਦੋਂ ਕਿਸੇ ਭਾਸ਼ਾ ਖੇਤਰ ਦੀ ਕਿਸੇ ਬੋਲੀ ਨੂੰ, ਠੀਕ ਹੈ, ਕਿਸੇ ਵੀ ਇਲਾਕੇ ਦੀ, ਕਿਸੇ ਭਾਸ਼ਾ ਖੇਤਰ ਦੀ ਜਿਹੜੇ ਇਲਾਕੇ ਦੀ ਬੋਲੀ ਨੂੰ ਸਾਹਿਤ ਰਚਨਾ ਕਾਰਨ, ਧਾਰਮਿਕ, ਰਾਜਨੀਤਿਕ, ਠੀਕ ਹੈ, ਸਰਪ੍ਰਸਤੀ ਜਾਂ ਆਰਥਿਕ ਗਤੀਵਿਧੀਆਂ ਦੇ ਕਰਕੇ ਉਹਨੂੰ ਮਹਾਨਤਾ, ਉਹਨੂੰ ਇੰਪੋਰਟੈਂਸ ਮਿਲ ਜਾਂਦੀ ਹੈ, ਤਾਂ ਫਿਰ ਉਹ ਕਿਹੜੀ ਭਾਸ਼ਾ ਬਣ ਜਾਂਦੀ ਹੈ? ਟਕਸਾਲੀ ਭਾਸ਼ਾ ਬਣ ਜਾਂਦੀ ਹੈ। ਠੀਕ ਹੈ। ਟਕਸਾਲੀ ਭਾਸ਼ਾ ਅਜਿਹੀ ਮੁੱਖ ਭਾਸ਼ਾ ਦੇ ਵਜੋਂ ਜਾਣੀ ਜਾਂਦੀ ਆ ਜਿਹਦੀ ਵਰਤੋਂ ਸਰਕਾਰੀ ਤੇ ਗੈਰ ਸਰਕਾਰੀ ਸੰਸਥਾਵਾਂ, ਦਫ਼ਤਰਾਂ, ਪੜ੍ਹਿਆ ਲਿਖਿਆ ਵਰਗ, ਰਾਜ ਪ੍ਰਬੰਧ, ਵਿੱਦਿਅਕ ਖੇਤਰ ਆਦਿ ਦੇ ਵਿੱਚ ਇਹਦੀ ਵਰਤੋਂ ਕੀਤੀ ਜਾਂਦੀ ਹੈ। ਠੀਕ ਆ, ਉਹ ਹੁੰਦੀ ਹੈ ਟਕਸਾਲੀ ਭਾਸ਼ਾ। ਜਿਵੇਂ ਆਪਾਂ ਬੋਲਣ ਲਈ ਤਾਂ ਪੰਜਾਬ ਦੇ ਵਿੱਚ ਕਈ ਮਲਵਈ ਭਾਸ਼ਾ ਬੋਲਦੇ ਨੇ, ਕਈ ਦੁਆਬੀ, ਠੀਕ ਹੈ, ਕਈ ਪੁਆਧੀ, ਬਟ ਜਦੋਂ ਆਪਾਂ ਉਹਨੂੰ ਲਿਖਦੇ ਹਾਂ, ਆਪਾਂ ਕੁਛ ਵੀ ਕੋਈ ਆਪਾਂ ਸਰਕਾਰੀ ਐਪਲੀਕੇਸ਼ਨ ਲਿਖਣੀ ਆ ਜਾਂ ਕੁਛ ਵੀ ਆਪਾਂ ਲਿਖਦੇ ਹਾਂ, ਉਸ ਸਮੇਂ ਆਪਾਂ ਟਕਸਾਲੀ ਭਾਸ਼ਾ ਯੂਜ਼ ਕਰਦੇ ਹਾਂ। ਠੀਕ ਹੈ। ਟਕਸਾਲੀ ਭਾਸ਼ਾ ਦਾ ਆਲੇ ਦੁਆਲੇ ਦੀਆਂ ਭਾਸ਼ਾਵਾਂ ਉੱਤੇ ਵੀ ਕਾਫੀ ਅਸਰ ਹੁੰਦਾ ਅਤੇ ਕਈ ਵਾਰ ਜਿਹੜੀ ਕਿ ਇਹ ਭਾਸ਼ਾ ਉਹਨਾਂ ਨੂੰ ਖਤਮ ਵੀ ਕਰ ਦਿੰਦੀ ਹੈ। ਮੰਨ ਲਓ ਹੁਣ ਬੇਸ਼ੱਕ ਆਪਾਂ ਮਲਵਈ ਭਾਸ਼ਾ ਆਪਣੀ ਜਾਂ ਆਪਣੀ ਹੈਗੀ ਆ ਪੁਆਧੀ ਭਾਸ਼ਾ ਜਾਂ ਆਪਣੀ ਹੈਗੀ ਆ ਜਿਹੜੀ ਕਿ ਦੁਆਬੀ ਭਾਸ਼ਾ, ਬਟ ਆਪਾਂ ਫਿਰ ਵੀ ਜਦੋਂ ਰਿਟਨ ਦੇ ਵਿੱਚ ਲਿਖਾਂਗੇ ਕੁਛ ਵੀ ਜਾਂ ਪੜ੍ਹੇ ਲਿਖੇ ਜਿਹੜੇ ਕਿਸੇ ਜੋਬ 'ਤੇ ਪਹੁੰਚ ਜਾਂਦੇ ਨੇ, ਠੀਕ ਆ, ਉਹ ਆਪਣੀ ਜਿਹੜੀ ਉਹ ਭਾਸ਼ਾ ਛੱਡ ਕੇ ਉਹ ਕਿਹੜੀ ਭਾਸ਼ਾ ਅਪਣਾ ਲੈਂਦੇ ਨੇ? ਟਕਸਾਲੀ ਭਾਸ਼ਾ। ਟਕਸਾਲੀ ਭਾਸ਼ਾ ਦੇ ਵਿੱਚ ਹੀ ਗੱਲ ਕਰਦੇ ਨੇ ਉਹ, ਟਕਸਾਲੀ ਭਾਸ਼ਾ ਦੇ ਵਿੱਚ ਹੀ ਰਿਟਨ ਦੇ ਵਿੱਚ ਸਾਰਾ ਵੇਰਵਾ ਕਰਦੇ ਨੇ। ਤਾਂ ਇਹਦੇ ਨਾਲ ਕੀ ਹੈ ਵੀ ਜਿਹੜੀ ਉਹਨਾਂ ਦੀ ਖੁਦ ਦੀ ਲੈਂਗੁਏਜ ਸੀ, ਠੀਕ ਆ, ਮਲਵਈ, ਦੁਆਬੀ, ਪੁਆਧੀ, ਉਹ ਕੀ ਆ, ਖਤਮ ਹੋ ਜਾਂਦੀ ਹੈ। ਠੀਕ ਹੈ। ਇਸ ਲਾਈਨ ਦਾ ਮਤਲਬ ਇਹ ਹੈ। ਟਕਸਾਲੀ ਭਾਸ਼ਾ ਵਿਆਕਰਨਬੱਧ ਹੋ ਜਾਂਦੀ ਹੈ, ਮਤਲਬ ਕਿ ਇਹਦਾ ਟਕਸਾਲੀ ਭਾਸ਼ਾ ਦੇ ਵਿਆਕਰਨਿਕ ਨਿਯਮ ਹੋ ਜਾਂਦੇ ਨੇ ਅਤੇ ਇਹਦਾ ਰੂਪ ਵੀ ਪਰਮਾਨੈਂਟ ਹੋ ਜਾਂਦਾ, ਸਥਿਰ ਹੋ ਜਾਂਦਾ। ਪੰਜਾਬੀ ਲੇਖਕਾਂ ਦੀ ਟਕਸਾਲੀ, ਠੀਕ ਹੈ, ਪੰਜਾਬੀ ਲੇਖਕਾਂ ਦੀ ਟਕਸਾਲੀ ਪੰਜਾਬੀ ਦੇ ਵਿੱਚ ਜਿਹੜੇ ਰਿਟਨ ਦੇ ਵਿੱਚ ਉਹਨਾਂ ਦੇ ਲਿਖਤਾਂ ਨੇ, ਉਹਨਾਂ ਤੋਂ ਆਪਾਂ ਨੂੰ ਐਨ ਪਤਾ ਲੱਗਦਾ ਕਿ ਉਹਨਾਂ ਖੇਤਰਾਂ ਦੇ ਜਿਹੜੇ ਉਪਭਾਸ਼ਾਵਾਂ ਦਾ ਅਸਰ ਆਪਾਂ ਉਹਦੇ ਵਿੱਚ ਦੇਖ ਸਕਦੇ, ਠੀਕ ਹੈ, ਜਿੱਥੋਂ ਦੇ ਉਹ ਜੰਮਪਲ ਸੀ। ਅਤੇ ਅੱਗੇ ਹੈਗਾ ਪੰਜਾਬੀ ਭਾਸ਼ਾ ਦਾ ਟਕਸਾਲੀ ਰੂਪ ਮਾਝੀ ਭਾਸ਼ਾ, ਮਾਝੀ ਭਾਸ਼ਾ ਨੂੰ ਮੰਨਿਆ ਜਾਂਦਾ, ਜਿਹੜੀ ਕਿ ਲਾਹੌਰ, ਅੰਮ੍ਰਿਤਸਰ, ਗੁਰਦਾਸਪੁਰ, ਸਿਆਲਕੋਟ ਵਿੱਚ ਬੋਲੀ ਜਾਂਦੀ ਹੈ ਅਤੇ ਇਹ ਪੰਜਾਬੀ ਦੇ ਭਾਸ਼ਾ ਖੇਤਰ ਦਾ ਕੇਂਦਰੀ ਇਲਾਕਾ ਅੰਮ੍ਰਿਤਸਰ, ਠੀਕ ਹੈ, ਲਾਹੌਰ, ਇਹ ਕਿਹੜਾ ਸੀ ਇਲਾਕਾ? ਗੁਰਦਾਸਪੁਰ, ਸਿਆਲਕੋਟ ਕੇਂਦਰੀ ਇਲਾਕਾ, ਮਤਲਬ ਕਿ ਸੈਂਟਰ ਦੇ ਵਿੱਚ ਹੈ। ਅਤੇ ਲਾਹੌਰ ਸਦੀਆਂ ਤੋਂ ਪੰਜਾਬ ਦੀ ਰਾਜਧਾਨੀ ਰਿਹਾ। ਲਾਹੌਰ ਅਤੇ ਅੰਮ੍ਰਿਤਸਰ ਦੋਵੇਂ ਪੰਜਾਬ ਦੀਆਂ ਧਾਰਮਿਕ ਅਤੇ ਆਰਥਿਕ ਗਤੀਵਿਧੀਆਂ ਦਾ ਕੇਂਦਰ ਰਹੇ ਨੇ, ਜਿਸ ਕਰਕੇ ਮਾਝੇ ਦੇ ਇਸ ਇਲਾਕੇ ਦੇ ਵਿੱਚ ਜਿਹੜੀ ਉਪਭਾਸ਼ਾ ਬੋਲੀ ਜਾ ਰਹੀ ਸੀ ਉਹਨੂੰ ਕੀ ਦਰਜਾ ਦੇ ਤਾ? ਟਕਸਾਲੀ ਰੂਪ ਮੰਨ ਲਿਆ।
ਅੱਜ ਜਿਹੜੀ ਕਿ ਮਾਝੀ ਟਕਸਾਲੀ ਭਾਸ਼ਾ ਦੇ ਵਿੱਚ ਉੱਚ ਵਿੱਦਿਆ ਦਾ ਪ੍ਰਬੰਧ ਹੈ, ਠੀਕ ਹੈ। ਮਤਲਬ ਕਿ ਉੱਚ ਤੋਂ ਉੱਚ ਵਿੱਦਿਆ ਸਾਰੀ ਕਿਹੜੀ ਭਾਸ਼ਾ ਦੇ ਵਿੱਚ ਹੈ? ਟਕਸਾਲੀ ਭਾਸ਼ਾ ਦੇ ਵਿੱਚ ਹੈ। ਇਸੇ ਦੇ ਵਿੱਚ ਵੱਧ ਤੋਂ ਵੱਧ ਸਾਹਿਤ ਰਚਿਆ ਜਾ ਰਿਹਾ ਅਤੇ ਸਾਹਿਤ ਰਚਨਾ ਤੋਂ ਬਿਨਾਂ ਇਸ ਦੇ ਵਿੱਚ ਸਮਾਜ ਵਿਗਿਆਨ, ਠੀਕ ਹੈ, ਸਮਾਜ ਵਿਗਿਆਨ ਅਤੇ ਵਿਗਿਆਨ ਸਾਇੰਸ ਦੇ ਭਿੰਨ ਭਿੰਨ ਵਿਸ਼ਿਆਂ ਸੰਬੰਧੀ ਪੁਸਤਕਾਂ ਦੀ ਰਚਨਾ ਵੀ ਕੀਤੀ ਜਾ ਰਹੀ ਹੈ ਇਸ ਭਾਸ਼ਾ ਦੇ ਵਿੱਚ। ਸੋ ਇਹ ਸੀ ਟਕਸਾਲੀ ਭਾਸ਼ਾ। ਅੱਗੇ ਹੈਗਾ ਰਜਿਸਟਰ ਭਾਸ਼ਾ ਕੀ ਹੁੰਦੀ ਹੈ? ਹਾਂਜੀ, ਰਜਿਸਟਰ ਭਾਸ਼ਾ ਉਹ ਹੁੰਦੀ ਹੈ ਵੀ ਜਿਹੜੀ ਆਪਾਂ ਮੌਕੇ ਦੇ ਅਕੋਰਡਿੰਗ, ਕੁਝ ਵਿਸ਼ੇਸ਼ ਮੌਕਿਆਂ, ਕੁਝ ਇਹੋ ਜਿਹੇ ਸਿਚੁਏਸ਼ਨਸ ਹੋ ਜਾਂਦੀਆਂ ਨੇ ਕਿ ਆਪਾਂ ਸਾਹਮਣੇ ਵਾਲੇ ਪਰਸਨ ਨੂੰ ਦੇਖ ਕੇ ਉਹਦੇ ਅਕੋਰਡਿੰਗ ਉਹਦੇ ਨਾਲ ਗੱਲਬਾਤ ਕਰਦੇ ਹਾਂ, ਠੀਕ ਹੈ। ਉਹ ਆਪਣੀ ਉਵੇਂ ਦੀ ਹੀ ਭਾਸ਼ਾ ਹੋ ਜਾਂਦੀ ਹੈ, ਆਪਣਾ ਉਵੇਂ ਦਾ ਹੀ ਉਚਾਰਨ, ਆਪਣੀ ਉਵੇਂ ਦੀ ਸ਼ਬਦਾਵਲੀ ਹੋ ਜਾਂਦੀ ਹੈ। ਮੰਨ ਲਓ ਤੁਸੀਂ ਕਿਸੇ ਡਾਕਟਰ ਕੋਲ ਚੈੱਕਅਪ ਕਰਵਾਉਣ ਗਏ ਹੋ ਤਾਂ ਉਹਨੂੰ ਉਸ ਢੰਗ ਦੇ ਨਾਲ ਬੋਲੋਗੇ, ਤੁਸੀਂ ਕਿਸੇ ਟੀਚਰ ਕੋਲ ਖੜ੍ਹੇ ਹੋ ਉਸ ਢੰਗ ਨਾਲ ਗੱਲਬਾਤ ਕਰੋਗੇ, ਤੁਸੀਂ ਕਿਸੇ ਆਊਟਸਾਈਡਰ ਕੋਈ NIR ਆ ਉਹਦੇ ਨਾਲ ਗੱਲ ਕਰ ਰਹੇ ਹੋ ਤਾਂ ਉਸ ਢੰਗ ਦੇ ਨਾਲ ਗੱਲ ਕਰ ਰਹੇ ਹੋ, ਹੈ ਨਾ। ਕੋਈ ਵਕੀਲ ਆ, ਉਹਦੇ ਪ੍ਰੋਫੈਸ਼ਨ ਦੇ ਅਕੋਰਡਿੰਗ ਉਹਦੇ ਨਾਲ ਗੱਲਬਾਤ ਕਰ ਰਹੇ ਹੋ। ਮਤਲਬ ਕਿ ਜਦੋਂ ਆਪਾਂ ਜਾਂ ਤੁਹਾਡੇ ਘਰ ਦੇ ਵਿੱਚ ਕੋਈ ਮੈਂਬਰ ਨੇ ਜਾਂ ਕੋਈ ਰਿਸ਼ਤੇਦਾਰ ਆ, ਉਹਦੇ ਨਾਲ ਉਸ ਢੰਗ ਦੇ ਨਾਲ ਗੱਲਬਾਤ ਕਰ ਰਹੇ ਹੋ। ਰਜਿਸਟਰ ਭਾਸ਼ਾ ਉਹ ਹੋ ਗਈ ਵੀ ਜਿਹੜੇ ਕੁਛ ਮੌਕਿਆਂ 'ਤੇ, ਕੁਝ ਸਿਚੁਏਸ਼ਨਸ 'ਤੇ, ਕੁਝ ਪਰਿਸਥਿਤੀਆਂ ਦੇ ਵਿੱਚ ਵਿਅਕਤੀ ਆਪਣੀ ਭਾਸ਼ਾ ਨੂੰ ਜ਼ਿਆਦਾ ਪ੍ਰਭਾਵਸ਼ਾਲੀ ਬਣਾਉਣ ਦੇ ਲਈ ਜਾਂ ਉਹਦਾ ਵਿਸ਼ੇਸ਼ ਉਚਾਰਨ ਅਤੇ ਉਸ ਸਮੇਂ ਵਿਸ਼ੇਸ਼ ਸ਼ਬਦਾਵਲੀ ਦੀ ਵਰਤੋਂ ਕਰਦਾ, ਉਹਨੂੰ ਆਪਾਂ ਕੀ ਕਹਿੰਦੇ ਹਾਂ? ਰਜਿਸਟਰ ਭਾਸ਼ਾ। ਮਤਲਬ ਕਿ ਆਪਾਂ ਸਾਹਮਣੇ ਵਾਲੇ ਪਰਸਨ ਨੂੰ ਦੇਖ ਕੇ ਆਪਾਂ ਜਦੋਂ ਆਪਣੀ ਭਾਸ਼ਾ ਦੇ ਵਿੱਚ ਚੇਂਜ ਲੈ ਕੇ ਆਉਂਦੇ ਹਾਂ, ਠੀਕ ਆ, ਉਚਾਰਨ ਦੇ ਵਿੱਚ ਸ਼ਬਦਾਵਲੀ, ਕੁਛ ਇਹੋ ਜਿਹੇ ਸ਼ਬਦ ਯੂਜ਼ ਕਰਦੇ ਤਾਂ ਕਿ ਸਾਹਮਣੇ ਵਾਲੇ ਬੰਦੇ 'ਤੇ ਆਪਾਂ ਕਹਿ ਦਿੰਦੇ ਵੀ ਹਾਂ ਆਪਣਾ ਇਫੈਕਟ ਪਵੇ, ਠੀਕ ਹੈ, ਉਹਨੂੰ ਲੱਗੇ ਵੀ ਹਾਂ ਇਹ 'ਚ ਵੀ ਕੁਛ ਦਮ ਹੈ। ਤਾਂ ਉਸ ਸਮੇਂ ਆਪਾਂ ਜਿਹੜੀ ਭਾਸ਼ਾ ਯੂਜ਼ ਕਰ ਰਹੇ ਹੁੰਦੇ ਹਾਂ ਉਹ ਕਿਹੜੀ ਹੋਊਗੀ? ਰਜਿਸਟਰ ਭਾਸ਼ਾ। ਅਤੇ ਇੱਕ ਪ੍ਰਕਾਰ ਦੀ ਤਕਨੀਕੀ ਭਾਸ਼ਾ ਜਿਸ ਦੀ ਵਰਤੋਂ ਕਿਸੇ ਵਿਸ਼ੇਸ਼ ਕਿੱਤੇ ਨਾਲ ਸੰਬੰਧ ਰੱਖਣ ਵਾਲੇ ਵਰਗ ਦੁਆਰਾ ਕੀਤੀ ਜਾਂਦੀ ਹੈ। ਮਤਲਬ ਕਿ ਕਿਸੇ ਵਿਸ਼ੇਸ਼ ਕਿੱਤੇ ਨਾਲ, ਜਿਵੇਂ ਅਧਿਆਪਕ, ਠੀਕ ਹੈ, ਵਪਾਰੀ, ਠੀਕ ਹੈ, ਵਕੀਲ, ਡਾਕਟਰ ਅਤੇ ਲੈਕਚਰਾਰ, ਜਿੰਨੇ ਵੀ ਪ੍ਰੋਫੈਸ਼ਨ ਹੋ ਗਏ ਉਹਨਾਂ ਨਾਲ ਸੰਬੰਧ ਰੱਖਣ ਵਾਲੀ ਇਹ ਭਾਸ਼ਾ ਹੁੰਦੀ ਹੈ। ਮਤਲਬ ਕਿ ਉਹਦੇ ਅਕੋਰਡਿੰਗ ਆਪਾਂ ਕਿਸੇ ਨਾਲ ਗੱਲ ਕਰਦੇ ਹਾਂ। ਮੰਨ ਲਓ ਤੁਸੀਂ ਕਿਸੇ ਦੁਕਾਨਦਾਰ ਕੋਲ ਗਏ ਹੋ ਤਾਂ ਉਸ ਹਿਸਾਬ ਦੇ ਨਾਲ ਗੱਲਬਾਤ ਕਰੋਗੇ, ਠੀਕ ਹੈ। ਅੱਗੇ ਉਸ ਤੋਂ ਬਾਅਦ ਮੈਂ ਤੁਹਾਨੂੰ ਇਹਦੇ ਵਿੱਚੋਂ ਕਰਵਾਉਂਦੀ ਹਾਂ। ਹਾਂਜੀ, ਰਜਿਸਟਰ ਭਾਸ਼ਾ ਇੱਕ ਕੀ ਆ? ਭਾਸ਼ਾਈ ਵਖਰੇਵਾਂ। ਤੁਹਾਨੂੰ ਸਮਝ ਲੱਗਿਆ ਹੋਣਾ ਵੀ ਅਲੱਗ-ਅਲੱਗ ਆਪਾਂ ਜਦੋਂ ਕਿਸੇ ਸਿਚੁਏਸ਼ਨ ਦੇ ਵਿੱਚੋਂ ਹੁੰਦੇ ਹਾਂ ਜਾਂ ਕਿਸੇ ਵਿਸ਼ੇਸ਼ ਮੌਕੇ 'ਤੇ ਹੁੰਦੇ ਹਾਂ, ਉਸ ਹਿਸਾਬ ਦੇ ਨਾਲ ਆਪਾਂ ਇਹਦਾ ਭਾਸ਼ਾ ਦਾ ਆਪਾਂ ਵਖਰੇਵਾਂ ਕਰ ਲੈਂਦੇ ਹਾਂ, ਠੀਕ ਹੈ। ਜਿਵੇਂ ਇਹੀ ਲਾ ਲਓ ਜਿਹੜੇ ਆਪਾਂ ਮਲਵਈ ਏਰੀਏ ਦੇ ਵਿੱਚ ਰਹਿੰਦੇ ਹਾਂ ਜਾਂ ਦੁਆਬੀ ਜਾਂ ਪੁਆਧੀ, ਆਪਾਂ ਘਰ ਦੇ ਵਿੱਚ ਤਾਂ ਆਪਾਂ ਉਹੀ ਭਾਸ਼ਾ ਬੋਲਦੇ ਰਹਿੰਦੇ ਹਾਂ, ਹੈ ਨਾ, ਜਿਹੜੀ ਆਪਣੀ ਹੁੰਦੀ ਆ ਮਦਰ ਟੰਗ, ਜੋ ਆਪਾਂ ਮਲਵਈ ਹਾਂ ਜਾਂ ਆਪਾਂ ਪੁਆਧੀ ਇਲਾਕੇ ਦੇ ਵਿੱਚ ਰਹਿ ਰਹੇ ਹਾਂ ਜਾਂ ਆਪਾਂ ਦੁਆਬੀ ਹਾਂ। ਬਟ ਜਦੋਂ ਆਪਾਂ ਇੱਕ ਕਿਸੇ ਆਪਾਂ ਕਾਲਜ ਜਾਂ ਸਕੂਲ 'ਚ ਜਾ ਰਹੇ ਹਾਂ, ਹੈ ਨਾ, ਜਾਂ ਕਿਸੇ ਆਪਾਂ ਹੋਰ ਕਿਸੇ ਵਕੀਲ ਵਗੈਰਾ ਨੂੰ ਜਾਂ ਕਿਸੇ ਜਿਹੜੇ ਕਿ ਲੈਕਚਰਾਰ ਨੂੰ ਜਾਂ ਕਿਸੇ ਡਾਕਟਰ ਨਾਲ ਆਪਾਂ ਗੱਲਬਾਤ ਕਰ ਰਹੇ ਹਾਂ, ਤਾਂ ਆਪਾਂ ਉਸ ਢੰਗ ਦੇ ਨਾਲ ਆਪਣੀ ਭਾਸ਼ਾ ਨੂੰ ਛੱਡ ਕੇ ਆਪਾਂ ਹੋਰ ਭਾਸ਼ਾ ਅਪਣਾਉਂਦੇ ਹਾਂ, ਠੀਕ ਹੈ। ਉਸ ਆਪਾਂ ਟਕਸਾਲੀ ਭਾਸ਼ਾ ਯੂਜ਼ ਕਰ ਰਹੇ ਹੁੰਦੇ ਹਾਂ, ਤਾਂ ਉਸ ਸਮੇਂ ਜਿਹੜੀ ਆਪਾਂ ਭਾਸ਼ਾ ਦਾ ਵਖਰੇਵਾਂ ਦੇ ਰਹੇ ਹੁੰਦੇ ਹਾਂ, ਉਹ ਕਿਹੜੀ ਭਾਸ਼ਾ? ਰਜਿਸਟਰ ਭਾਸ਼ਾ, ਠੀਕ ਹੈ। ਜਿਸ ਦਾ ਆਧਾਰ ਇਹਦਾ ਪ੍ਰਯੋਗ ਕਰਨ ਵਾਲੇ ਦੇ ਆਪਸੀ ਸੰਬੰਧਾਂ 'ਤੇ ਆਧਾਰਿਤ ਹੁੰਦਾ, ਮਤਲਬ ਕਿ ਕਿਸ ਢੰਗ ਦੇ ਨਾਲ ਤੁਹਾਡਾ ਜਿਹੜਾ ਤੁਸੀਂ ਜਿਹਦੇ ਨਾਲ ਗੱਲ ਕਰ ਰਹੇ ਹੋ, ਉਹਦੇ ਨਾਲ ਤੁਹਾਡਾ ਕੀ ਰਿਲੇਸ਼ਨ, ਉਹਦੇ ਅਕੋਰਡਿੰਗ ਹੁੰਦੀ ਹੈ ਇਹ। ਅਤੇ ਹਰ ਵਿਅਕਤੀ ਆਪਣੀਆਂ ਅਲੱਗ-ਅਲੱਗ ਸਥਿਤੀਆਂ, ਭਿੰਨ ਭਿੰਨ ਸਥਿਤੀਆਂ ਹੋ ਗਈਆਂ, ਅਲੱਗ-ਅਲੱਗ ਸਥਿਤੀਆਂ ਦੇ ਵਿੱਚ ਭਿੰਨ ਭਿੰਨ, ਮਤਲਬ ਕਿ ਅਲੱਗ-ਅਲੱਗ ਭਾਸ਼ਾਵਾਂ ਦਾ ਪ੍ਰਯੋਗ ਕਰਦਾ। ਕਈ ਵਾਰ ਹੋ ਸਕਦਾ ਆਪਾਂ ਟਕਸਾਲੀ ਭਾਸ਼ਾ ਦੇ ਸ਼ਬਦ ਯੂਜ਼ ਕਰ ਲਈਏ, ਵਿੱਚੋਂ ਆਪਾਂ ਹਿੰਦੀ ਵੀ ਬੋਲ ਲਈਏ, ਵਿੱਚੋਂ ਆਪਾਂ ਇੰਗਲਿਸ਼ ਦੇ ਸ਼ਬਦ ਵੀ ਯੂਜ਼ ਕਰ ਲਈਏ। ਜਦੋਂ ਕਿਸੇ ਅਧਿਆਪਕ, ਉਹੀ ਲਾਈਨ ਆ ਗਿਆ ਜੋ ਮੈਂ ਤੁਹਾਨੂੰ ਬੋਲ ਕੇ ਦੱਸਦੀ ਹਾਂ, ਠੀਕ ਹੈ। ਜਦੋਂ ਕਿਸੇ ਅਧਿਆਪਕ, ਮਾਤਾ ਪਿਤਾ, ਰਿਸ਼ਤੇਦਾਰ, ਦੁਕਾਨਦਾਰ, ਬੱਚਿਆਂ, ਦੋਸਤਾਂ ਜਾਂ ਧਰਮ ਗੁਰੂ ਨਾਲ ਗੱਲਬਾਤ ਕਰਦੇ ਹਾਂ, ਤਾਂ ਉਸਦੀ ਭਾਸ਼ਾ ਇਹਨਾਂ ਸਾਰੀਆਂ ਸਥਿਤੀਆਂ ਦੇ ਵਿੱਚ ਅਲੱਗ-ਅਲੱਗ ਹੁੰਦੀ ਹੈ, ਠੀਕ ਹੈ। ਰਿਸ਼ਤੇਦਾਰ ਨਾਲ ਗੱਲ ਹੋਰ ਤਰੀਕੇ ਨਾਲ ਕਰੋਗੇ, ਬੱਚਿਆਂ ਨਾਲ ਹੋਰ, ਦੁਕਾਨਦਾਰ ਨਾਲ ਹੋਰ, ਦੋਸਤਾਂ ਨਾਲ ਹੋਰ ਢੰਗ ਨਾਲ ਕਰੋਗੇ। ਅਤੇ ਇਸੇ ਵਖਰੇਵੇਂ ਨੂੰ ਆਪਾਂ ਕੀ ਕਹਿੰਦੇ ਹਾਂ? ਰਜਿਸਟਰ ਭਾਸ਼ਾ ਕਹਿੰਦੇ। ਹਰ ਵਿਅਕਤੀ ਭਾਸ਼ਾ ਦੀ ਵਰਤੋਂ ਸਮੇਂ ਆਪਣੇ ਸਮਾਜਿਕ ਆਲੇ ਦੁਆਲੇ ਨੂੰ ਜ਼ਰੂਰ ਧਿਆਨ 'ਚ ਰੱਖਦਾ ਅਤੇ ਸਰੋਤੇ ਨੂੰ ਧਿਆਨ ਦੇ ਵਿੱਚ ਰੱਖਦਾ ਵੀ ਸਾਹਮਣੇ ਵਾਲੇ ਨਾਲ ਮੈਨੂੰ ਕਿਵੇਂ ਗੱਲ ਕਰਨੀ ਆ। ਤਾਂ ਭਾਸ਼ਾ ਦਾ ਰਜਿਸਟਰ ਖੇਤਰ, ਵਿਧੀ ਅਤੇ ਸ਼ੈਲੀ ਉੱਤੇ ਆਧਾਰਿਤ ਆ। ਖੇਤਰ ਦਾ ਆਧਾਰ ਕੀ ਹੈ? ਗੱਲਬਾਤ ਦਾ ਉਦੇਸ਼, ਮਤਲਬ ਕਿ ਕਿਸ ਆਧਾਰ ਨੂੰ ਰੱਖ ਕੇ ਗੱਲਬਾਤ ਕੀਤੀ ਜਾ ਰਹੀ ਹੈ, ਇਹਦਾ ਕੀ ਕਾਰਨ ਹੈ। ਜਿਵੇਂ ਕਿਸੇ ਡਾਕਟਰ ਨੂੰ ਮਿਲਣਾ, ਉਹਦਾ ਇੱਕ ਖਾਸ ਉਦੇਸ਼ ਹੈ, ਠੀਕ ਹੈ। ਜਾਂ ਕਿਸੇ ਦੁਕਾਨਦਾਰ ਨਾਲ ਕਿਸੇ ਚੀਜ਼ ਦਾ ਮੁੱਲ ਨਿਸ਼ਚਿਤ ਕਰਨਾ, ਪਤਨੀ ਨਾਲ ਜਾਂ ਜੋ ਦੋਸਤ ਸਹੇਲੀ ਨਾਲ ਗੱਲਬਾਤ ਕਰਨ ਦੇ ਆਪਣੇ ਵੱਖ ਵੱਖਰੇ ਉਦੇਸ਼ ਹੁੰਦੇ ਨੇ। ਉਸ ਢੰਗ ਦੇ ਨਾਲ ਤੁਸੀਂ ਆਪਣੀ ਲੈਂਗੁਏਜ ਨੂੰ, ਜਿਹੜੀ ਕਿ ਆਪਣੀ ਭਾਸ਼ਾ ਦੇ ਵੱਖ ਵੱਖ ਰੂਪਾਂ ਨੂੰ ਅਪਣਾਉਂਦੇ ਹੋ। ਅਤੇ ਇਹ ਭਾਸ਼ਾ ਬੋਲਚਾਲ ਉੱਤੇ ਵੀ ਆਧਾਰਿਤ ਹੋ ਸਕਦੀ ਹੈ, ਰਿਟਨ ਦੇ ਵਿੱਚ ਵੀ ਹੋ ਸਕਦੀ ਹੈ, ਠੀਕ ਹੈ। ਅਤੇ ਬੋਲਚਾਲ ਦੀ ਭਾਸ਼ਾ ਦੇ ਵਿੱਚ ਦੁਹਰਾਓ ਜਾਂ ਗੈਰ ਜ਼ਰੂਰੀ ਗੱਲਾਂ ਵੀ ਸ਼ਾਮਲ ਹੋ ਸਕਦੀਆਂ ਨੇ। ਤੁਸੀਂ ਵਾਰ-ਵਾਰ ਵੀ ਕੋਈ ਗੱਲ ਕਹਿ ਸਕਦੇ ਹੋ ਜਾਂ ਕੋਈ ਜ਼ਰੂਰੀ ਗੱਲਾਂ ਵੀ ਨਹੀਂ ਹੈਗੀਆਂ, ਉਹ ਵੀ ਕਹਿ ਸਕਦੇ ਹੋ। ਪਰੰਤੂ ਜਦੋਂ ਆਪਾਂ ਰਿਟਨ ਦੇ ਵਿੱਚ ਰੱਖਦੇ ਹਾਂ, ਫਿਰ ਆਪਾਂ ਰਿਟਨ ਦੇ ਵਿੱਚ ਦੁਹਰਾਓ ਨਹੀਂ ਦਿੰਦੇ ਜ਼ਿਆਦਾ ਆਪਾਂ, ਨਾ ਹੀ ਕੋਈ ਗੱਲ ਆ ਜਿਹੜੀ ਕਿ ਉਹ 'ਚ ਗੈਰ ਜ਼ਰੂਰੀ ਲਿਖੀ ਜਾਂਦੀ ਹੈ। ਸ਼ੈਲੀ ਵਕਤਾ ਅਤੇ ਸਰੋਤੇ, ਲੇਖਕ ਅਤੇ ਪਾਠਕ ਦੇ ਆਪਸੀ ਸੰਬੰਧਾਂ ਉੱਤੇ ਆਧਾਰਿਤ ਹੁੰਦੀ ਹੈ। ਮਤਲਬ ਕਿ ਸ਼ੈਲੀ ਕੀ, ਰਿਟਨ ਕਿਸ ਢੰਗ ਦੇ ਨਾਲ ਲਿਖਿਆ ਜਾ ਰਿਹਾ ਕੋਈ ਵੀ ਮਟੀਰੀਅਲ, ਉਹ ਸਰੋਤੇ ਨੂੰ ਪੜ੍ਹਨ ਵਾਲੇ ਅਤੇ ਲੇਖਕ ਅਤੇ ਪਾਠਕ, ਉਹਨਾਂ ਦੇ ਵਿੱਚ ਕਿਵੇਂ ਦੇ ਸੰਬੰਧ ਨੇ, ਠੀਕ ਹੈ। ਕਿਸੇ ਤਰੀਕੇ ਦੀਆਂ, ਜਿਵੇਂ ਕੋਈ ਵੀ ਲੇਖਕ ਆ, ਉਹ ਉਸ ਢੰਗ ਦੇ ਨਾਲ ਲਿਖਦਾ ਪੁਸਤਕਾਂ ਵੀ ਕਿਸ ਢੰਗ ਦੇ ਨਾਲ ਉਹਦੇ ਬਾਜ਼ਾਰ ਦੇ ਵਿੱਚ ਜ਼ਿਆਦਾ ਜਿਹੜੇ ਕਿ ਵਿਕ ਰਹੀਆਂ ਨੇ ਅਤੇ ਪਾਠਕ ਕਿਸ ਢੰਗ ਦੇ ਨਾਲ ਉਹਨਾਂ ਨੂੰ ਰੀਡ ਕਰ ਰਹੇ ਨੇ। ਅਸੀਂ ਆਪਣੇ ਪਤੀ ਪਤਨੀ, ਬੱਚਿਆਂ, ਅਧਿਆਪਕਾਂ ਜਾਂ ਅਫਸਰ ਨਾਲ ਗੱਲਬਾਤ ਕਰਦੇ ਸਮੇਂ ਭਿੰਨ ਭਿੰਨ ਸ਼ੈਲੀਆਂ ਦੀ ਵਰਤੋਂ ਕਰਦੇ, ਜਿਵੇਂ ਪਤੀ ਪਤਨੀ ਤੂੰ ਕਹਿ ਕੇ ਸੰਬੋਧਨ ਕਰਦੇ ਹੋ, ਪਰ ਪਤਨੀ ਪਤੀ ਨੂੰ ਤੁਸੀਂ ਕਹਿ ਕੇ ਸੰਬੋਧਨ ਕਰਦੀ ਹੈ। ਇਸੇ ਤਰ੍ਹਾਂ ਅਧਿਆਪਕ ਜਾਂ ਨਜ਼ਦੀਕੀ ਰਿਸ਼ਤੇਦਾਰ।
ਤੁਸੀਂ, ਠੀਕ ਹੈ, ਜਾਂ ਬਜ਼ੁਰਗ ਅਤੇ ਅਫਸਰ ਨੂੰ ਤੁਸੀਂ ਕਹਿ ਕੇ ਸੰਬੋਧਨ ਕਰਦੇ ਹੋ। ਮਤਲਬ ਕਿ ਇਹ ਅਕੋਰਡਿੰਗ ਟੂ ਸਿਚੁਏਸ਼ਨ ਆਪਣੀ ਜਿਹੜੀ ਭਾਸ਼ਾ ਦਾ ਰੂਪ ਬਦਲਦਾ ਰਹਿੰਦਾ। ਰਜਿਸਟਰ ਭਾਸ਼ਾ ਉਹ ਆ, ਠੀਕ ਹੈ, ਜਿਹਦਾ ਆਪਾਂ ਸਮੇਂ ਦੇ ਅਕੋਰਡਿੰਗ, ਸਾਹਮਣੇ ਵਾਲੇ ਦੇ ਉਹਦੇ ਰੁਤਬੇ ਦੇ ਅਕੋਰਡਿੰਗ, ਠੀਕ ਹੈ, ਆਪਾਂ ਆਪਣੀ ਪਰਸਨੈਲਿਟੀ ਦਿਖਾਉਣ ਦੇ ਲਈ ਵੀ ਹਾਂ ਉਹਨੂੰ ਲੱਗੇ ਵੀ ਹਾਂ ਇਹਨੂੰ ਵਧੀਆ ਨੌਲੇਜ ਹੈ, ਇਹਨੂੰ ਵਧੀਆ, ਮਤਲਬ ਕਿ ਆਪਣੀ ਆਪਾਂ ਵਧੀਆ ਇਮੇਜ ਬਣਾਉਣ ਦੇ ਲਈ ਜਿਹੜੀ ਸਮੇਂ-ਸਮੇਂ 'ਤੇ ਭਾਸ਼ਾ ਦੀ ਵਰਤੋਂ ਕਰਦੇ ਹੋ, ਕੀ ਆ? ਰਜਿਸਟਰ ਭਾਸ਼ਾ। ਅਤੇ ਇਹਦਾ ਹਰ ਸਮੇਂ ਜਿਹੜੇ ਕਿ ਰੂਪ ਬਦਲਦਾ ਰਹਿੰਦਾ। ਜਿਵੇਂ ਕਿਸੇ ਬੱਚੇ ਨਾਲ ਗੱਲ ਕਰ ਰਹੇ ਹੋ ਜਾਂ ਆਮ ਵਿਅਕਤੀ ਨਾਲ ਗੱਲ ਕਰ ਰਹੇ ਹੋ, ਫਿਰ ਤੁਸੀਂ ਤੂੰ ਕਹਿ ਕੇ ਗੱਲ ਕਰ ਰਹੇ ਹੋ। ਗੈਰ ਰਵਾਇਤੀ ਸਥਿਤੀ ਦੇ ਵਿੱਚ ਆਮ ਤੌਰ 'ਤੇ ਵਿਅਕਤੀ ਉਪਭਾਸ਼ਾ ਦੀ ਵਰਤੋਂ ਕਰਦਾ, ਪਰੰਤੂ ਜਦੋਂ ਰਵਾਇਤੀ ਇੱਕ ਰਸਮੀ ਤੌਰ 'ਤੇ ਉਹ ਟਕਸਾਲੀ ਭਾਸ਼ਾ ਦੀ ਵਰਤੋਂ ਕਰਦਾ। ਉਹੀ ਮੈਂ ਕਹਿ ਰਹੀ ਹਾਂ ਵੀ ਜਿਵੇਂ ਆਪਾਂ ਅਲੱਗ-ਅਲੱਗ ਏਰੀਏ 'ਚ ਰਹਿ ਰਹੇ ਹਾਂ, ਆਪਾਂ ਆਪਣੀ ਭਾਸ਼ਾ ਯੂਜ਼ ਕਰਦੇ ਹਾਂ, ਮਾਤ ਭਾਸ਼ਾ। ਬਟ ਜਦੋਂ ਆਪਾਂ ਇੱਕ ਪ੍ਰੋਫੈਸ਼ਨ ਦੇ ਤੌਰ 'ਤੇ ਕਿਸੇ ਜੋਬ ਦੇ ਵਿੱਚ ਹਾਂ ਜਾਂ ਆਪਾਂ ਕੋਈ ਇੰਪਲੋਏ ਹਾਂ ਜਾਂ ਆਪਾਂ ਕੋਈ ਸਟੂਡੈਂਟ ਹੈ, ਠੀਕ ਹੈ, ਆਪਾਂ ਫਿਰ ਉਸ ਢੰਗ ਦੇ ਨਾਲ ਆਪਾਂ ਆਪਣੀ ਟਕਸਾਲੀ ਭਾਸ਼ਾ ਯੂਜ਼ ਕਰਦੇ ਹਾਂ ਜਾਂ ਆਪਾਂ ਇੰਗਲਿਸ਼ ਦੇ ਵਰਡ ਯੂਜ਼ ਕਰ ਲੈਂਦੇ ਹਾਂ ਜਾਂ ਹਿੰਦੀ ਯੂਜ਼ ਕਰ ਲੈਂਦੇ ਹਾਂ, ਹੈ ਨਾ। ਅਤੇ ਜਦੋਂ ਅਜਿਹੇ ਰਜਿਸਟਰਾਂ ਦੀ ਲਗਾਤਾਰ ਵਰਤੋਂ ਕੀਤੀ ਜਾਂਦੀ ਆ ਤਾਂ ਇਹਨਾਂ ਦੇ ਪੈਟਰਨ ਬਣ ਜਾਂਦੇ ਨੇ, ਤਾਂ ਫਿਰ ਸਮਾਜ ਦੇ ਵਿੱਚ ਇਹਨਾਂ ਦੀ ਰਵਾਇਤ ਚੱਲ ਪੈਂਦੀ ਹੈ। ਅਤੇ ਅਗਲਾ ਟੋਪਿਕ ਹੈਗਾ ਆਪਣਾ ਵਿਅਕਤੀਗਤ ਭਾਸ਼ਾ ਜਾਂ ਵਿਅਕਤੀ ਭਾਸ਼ਾ। ਹਾਂਜੀ, ਇਹ ਕੀ ਹੈ? ਵਿਅਕਤੀਗਤ ਭਾਸ਼ਾ? ਭਾਸ਼ਾ ਇੱਕ ਸਮਾਜਿਕ ਵਰਤਾਰਾ, ਮਤਲਬ ਕਿ ਜਿਹਨੂੰ ਆਪਾਂ ਸਮਾਜ ਦੇ ਵਿੱਚ ਰਹਿੰਦੇ ਹੋਏ ਆਪਾਂ ਬੋਲਦੇ ਹਾਂ। ਇਸੇ ਦੇ ਆਧਾਰ 'ਤੇ ਇਹਦੀਆਂ ਜਿਹੜੀ ਕਿ ਵੰਨਗੀਆਂ ਨਿਸ਼ਚਿਤ ਹੋ ਜਾਂਦੀਆਂ ਨੇ। ਭਾਸ਼ਾ ਦੀਆਂ ਵੰਨਗੀਆਂ ਨਿਸ਼ਚਿਤ ਕਰਨ ਦੇ ਆਧਾਰ ਕੀ ਨੇ, ਕੀ ਬੇਸ ਹੈ, ਕਿਉਂ ਆਪਾਂ ਉਹਦੀਆਂ ਵੰਨਗੀਆਂ ਅੱਗੇ ਅੱਗੇ, ਜਿਵੇਂ ਹੁਣ ਆਪਾਂ ਕੀਤਾ ਰਜਿਸਟਰ ਭਾਸ਼ਾ, ਪਿੰਜਨ ਭਾਸ਼ਾ, ਕਰਿਓਲ ਭਾਸ਼ਾ। ਪਿੰਜਣ ਭਾਸ਼ਾ ਵੀ ਉਹ ਹੁੰਦੀ ਹੈ ਜਿਹਨੂੰ ਆਪਾਂ ਜਦੋਂ ਆਪਾਂ ਦੋ ਜਣੇ ਗੱਲਬਾਤ ਕਰ ਰਹੇ ਨੇ ਤਾਂ ਉਹਨਾਂ ਨੂੰ ਜਿਹੜੀ ਮੰਨ ਲਓ ਏ ਅਤੇ ਬੀ ਗੱਲ ਕਰ ਰਹੇ ਨੇ, ਏ ਦੀ ਭਾਸ਼ਾ ਵੀ ਅਲੱਗ ਆ, ਬੀ ਦੀ ਭਾਸ਼ਾ ਵੀ ਅਲੱਗ ਆ, ਦੋਨਾਂ ਨੂੰ ਇੱਕ ਦੂਜੇ ਦੀ ਸਮਝ ਨਹੀਂ ਲੱਗ ਰਹੀ, ਤਾਂ ਇਹ ਉਸ ਸਮੇਂ ਦੇ ਵਿੱਚ ਆਪਣੀ ਗੱਲਬਾਤ ਇੱਕ ਦੂਜੇ ਨੂੰ ਸਮਝਾਉਣ ਦੇ ਲਈ ਕੁਛ ਇਹੋ ਜਿਹੀ ਭਾਸ਼ਾ ਵਰਤਣਗੇ ਜਿਹੜੀ ਦੋਨਾਂ ਨੂੰ ਸਮਝ ਲੱਗ ਜੇ, ਠੀਕ ਹੈ। ਤਾਂ ਮਤਲਬ ਕਿ ਆਪਾਂ ਜਿਹਨੂੰ ਕਹਿੰਦੇ ਕੰਮ ਚਲਾਊ ਭਾਸ਼ਾ, ਉਹ ਕੀ ਹੋ ਜੂਗੀ? ਪਿੰਜਣ। ਬਟ ਜਦੋਂ ਪਿੰਜਣ ਭਾਸ਼ਾ ਹੌਲੀ ਹੌਲੀ ਉਹ ਬੋਲਦੇ ਰਹਿੰਦੇ ਨੇ, ਫਿਰ ਉਹਨਾਂ ਦੇ ਅੱਗੇ ਬੱਚੇ ਸਿੱਖ ਜਾਂਦੇ ਨੇ, ਉਹਨਾਂ ਦੀ ਫਿਰ ਮਾਤ ਭਾਸ਼ਾ ਬਣ ਜਾਂਦੀ, ਫਿਰ ਉਹ ਕਿਹੜੀ ਹੋ ਜਾਂਦੀ? ਕਰਿਓਲ ਭਾਸ਼ਾ, ਠੀਕ ਹੈ। ਇਹ ਆਪਾਂ ਨੇ ਵੈਸੇ ਸਾਰਾ ਕਰਵਾਇਆ ਹੋਇਆ, ਮਤਲਬ ਕਿ ਇਹ ਤਾਂ ਮੈਂ ਤੁਹਾਨੂੰ ਤਾਂ ਦੱਸ ਰਹੀ ਕਿ ਇਹ ਵੰਨਗੀਆਂ ਬਣਦੀਆਂ ਨੇ, ਇਹਦਾ ਆਧਾਰ ਕੀ ਆ, ਇਹਦਾ ਕੀ ਬੇਸ ਆ? ਤਾਂ ਬੇਸ ਕੀ ਇਹਦਾ? ਭੂਗੋਲਿਕ, ਠੀਕ ਹੈ, ਜੀਓਗ੍ਰਾਫੀਕਲ ਜਾਂ ਸਮਾਜਿਕ। ਅਤੇ ਭੂਗੋਲਿਕ ਦ੍ਰਿਸ਼ਟੀ ਤੋਂ ਭਾਸ਼ਾ ਦਾ ਅਧਿਐਨ ਆਪਾਂ ਭੂਗੋਲਿਕ ਸੀਮਾਵਾਂ ਦੇ ਆਧਾਰ 'ਤੇ ਕੀਤਾ ਜਾਂਦਾ ਅਤੇ ਜਿਹੜੀਆਂ ਇਹਦੀਆਂ ਬਾਊਂਡਰੀਜ਼ ਨੇ ਕੁਦਰਤੀ ਰੁਕਾਵਟਾਂ ਕਰਕੇ ਉਤਪੰਨ ਹੁੰਦੀਆਂ ਨੇ। ਸਮੁੱਚਾ ਸਮਾਜ ਇਹਨਾਂ ਭੂਗੋਲਿਕ ਹੱਦਾਂ ਦੇ ਕਾਰਨ ਹੀ ਵੱਖਰੇ ਵੱਖਰੇ ਛੋਟੇ ਵੱਖਰੇ ਵੱਖਰੇ ਛੋਟੇ ਸੱਭਿਆਚਾਰਕ ਗੁੱਟਾਂ ਵਿੱਚ ਵੰਡਿਆ ਹੁੰਦਾ ਅਤੇ ਛੋਟੇ ਛੋਟੇ ਗੁੱਟ ਭਾਵੇਂ ਸਮੁੱਚੇ ਸੱਭਿਆਚਾਰ ਦਾ ਅੰਗ ਹੁੰਦੇ ਨੇ, ਪਰੰਤੂ ਇਹਨਾਂ ਦੇ ਵਿੱਚ ਅਲੱਗ ਅਲੱਗ ਭਿੰਨਤਾਵਾਂ ਹੁੰਦੀਆਂ ਨੇ ਅਤੇ ਇਹ ਭਾਸ਼ਾਵਾਂ ਬੋਲਦੇ ਰਹਿੰਦੇ ਨੇ ਅਤੇ ਇਹਨਾਂ ਦਾ ਅਧਿਐਨ ਉਪਭਾਸ਼ਾ ਵਿਗਿਆਨ ਦੇ ਆਧਾਰ 'ਤੇ ਕੀਤਾ ਜਾਂਦਾ।
ਮਤਲਬ ਕਿ ਭੂਗੋਲਿਕ ਏਰੀਆ ਮੰਨ ਲਓ, ਹੁਣ ਆਪਾਂ ਇਹੀ ਲਗਾ ਲਓ ਕਿ ਪੰਜਾਬ ਲਗਾ ਲਓ, ਪੰਜਾਬ ਦੇ ਵਿੱਚ ਇੱਕ ਤਾਂ ਇਹ ਹੋ ਗਿਆ, ਠੀਕ ਹੈ। ਇਸ ਦੇ ਵਿੱਚੋਂ ਆਪਾਂ ਛੋਟੇ ਛੋਟੇ ਗੁੱਟ, ਮਤਲਬ ਕਿ ਕੋਈ ਮਲਵਈ ਬੋਲ ਰਿਹਾ, ਕੋਈ ਪੁਆਧੀ ਬੋਲ ਰਿਹਾ, ਕੋਈ ਦੁਆਬੀ ਬੋਲ ਰਿਹਾ, ਕੋਈ ਮਾਝੀ ਬੋਲ ਰਿਹਾ, ਇਹ ਚੀਜ਼ ਹੋ ਗਈ। ਆਪਣੀਆਂ ਆਪਣੀਆਂ ਉਪਭਾਸ਼ਾਵਾਂ ਬੋਲਦੇ ਰਹਿੰਦੇ ਨੇ, ਜਿਨ੍ਹਾਂ ਦਾ ਅਧਿਐਨ ਕਿਹਦੇ ਵਿੱਚ ਹੁੰਦਾ? ਉਪਭਾਸ਼ਾਵਾਂ ਅਧਿਐਨ ਦੇ ਵਿੱਚ ਹੁੰਦਾ। ਅਤੇ ਅੱਗੋਂ ਇਹਨਾਂ ਛੋਟੇ ਛੋਟੇ ਗੁੱਟਾਂ ਦੇ ਵਿੱਚੋਂ ਉਮਰ, ਲਿੰਗ ਦੇ ਅਕੋਰਡਿੰਗ, ਠੀਕ ਆ, ਮਤਲਬ ਕਿ ਜੈਂਡਰ, ਬੋਆਏ, ਗਰਲ, ਕਿੱਤੇ ਦੇ ਅਕੋਰਡਿੰਗ, ਪ੍ਰੋਫੈਸ਼ਨ, ਕਾਸਟ ਦੇ ਅਕੋਰਡਿੰਗ ਵਖਰੇਵਾਂ ਹੁੰਦਾ। ਅਤੇ ਇਹਨਾਂ ਸਾਰੇ ਵਖਰੇਵਾਂ ਦਾ ਪ੍ਰਭਾਵ ਜਿਹੜੀ ਕਿ ਭਾਸ਼ਾ ਉੱਤੇ ਪੈਂਦਾ। ਅਤੇ ਇਹਨਾਂ ਦਾ ਮਤਲਬ ਕਿ ਬੱਚੇ ਹੋਰ ਅਕੋਰਡਿੰਗ ਉਮਰ ਦੇ ਹਿਸਾਬ ਨਾਲ ਵੀ ਭਾਸ਼ਾ ਦੇ ਵਿੱਚ ਚੇਂਜ ਹੁੰਦੇ ਰਹਿੰਦੇ ਨੇ। ਅਤੇ ਇਹਨਾਂ ਦਾ ਅਧਿਐਨ ਸਮਾਜ ਭਾਸ਼ਾ ਵਿਗਿਆਨ ਦੇ ਅਧੀਨ ਕੀਤਾ ਜਾਂਦਾ, ਠੀਕ ਹੈ, ਜਿਹੜੇ ਉਮਰ ਦੇ ਅਕੋਰਡਿੰਗ ਹੁੰਦਾ ਵਖਰੇਵਾਂ। ਅਤੇ ਵਿਅਕਤੀ ਭਾਸ਼ਾ ਭਾਸ਼ਾ ਵਿਗਿਆਨ ਨਾਲ ਸੰਬੰਧ ਰੱਖਣ ਵਾਲਾ ਸੰਕਲਪ ਆ। ਵਿਅਕਤੀਗਤ ਭਾਸ਼ਾ ਕੀ ਆ? ਸਮਾਜ ਭਾਸ਼ਾ ਵਿਗਿਆਨ ਦੇ ਨਾਲ ਸੰਬੰਧ ਰੱਖਣ ਵਾਲਾ ਸੰਕਲਪ ਆ। ਅਤੇ ਇੱਕ ਵਿਅਕਤੀ ਇੱਕ ਵਿਸ਼ੇਸ਼ ਸਥਾਨ, ਇੱਕ ਵਿਸ਼ੇਸ਼ ਸਥਿਤੀ ਦੇ ਵਿੱਚ ਇੱਕ ਵਿਸ਼ੇਸ਼ ਪ੍ਰਕਾਰ ਦੀ ਜਦੋਂ ਭਾਸ਼ਾ ਦੀ ਵਰਤੋਂ ਕਰਦਾ, ਪਰੰਤੂ ਭਾਸ਼ਾ ਦਾ ਰੂਪ ਉਦੋਂ ਬਦਲ ਜਾਂਦਾ ਜਦੋਂ ਸਮਾਂ, ਸਥਾਨ ਅਤੇ ਵਿਅਕਤੀ ਬਦਲ ਜਾਂਦੇ ਨੇ। ਮਤਲਬ ਕਿ ਕੋਈ ਇੱਕ ਵਿਅਕਤੀ ਭਾਸ਼ਾ ਬੋਲ ਰਿਹਾ, ਇੱਕ ਸਿਚੁਏਸ਼ਨ ਦੇ ਵਿੱਚ ਬੋਲ ਰਿਹਾ, ਬਟ ਜਦੋਂ ਉਹ ਸਿਚੁਏਸ਼ਨ ਦੇ ਵਿੱਚ ਕੋਈ ਜਗ੍ਹਾ ਚੇਂਜ ਹੋ ਗਈ, ਉਹਦਾ ਸਮਾਂ ਚੇਂਜ ਹੋ ਗਿਆ, ਉੱਥੇ ਵਿਅਕਤੀ ਚੇਂਜ ਹੋ ਗਿਆ, ਤਾਂ ਭਾਸ਼ਾ ਰੂਪ ਹੀ ਬਦਲ ਜਾਂਦਾ। ਇਸ ਕਰਕੇ ਇੱਕ ਵਿਅਕਤੀ ਹਰ ਸਮੇਂ ਅਤੇ ਹਰ ਥਾਂ ਇੱਕੋ ਕਿਸਮ ਦੀ ਭਾਸ਼ਾ ਦੀ ਵਰਤੋਂ ਨਹੀਂ ਕਰਦਾ, ਠੀਕ ਆ, ਮਤਲਬ ਕਿ ਇਹ 'ਚ ਵਖਰੇਵਾਂ ਆਉਂਦਾ। ਉਹੀ ਹੋ ਗਈ ਵਿਅਕਤੀਗਤ ਭਾਸ਼ਾ, ਮਤਲਬ ਕਿ ਹਰ ਕੋਈ ਵਿਅਕਤੀ ਆਪਣੇ ਅਕੋਰਡਿੰਗ ਆਪਣੀ ਭਾਸ਼ਾ ਬੋਲਦਾ ਰਹਿੰਦਾ। ਅਤੇ ਜਦੋਂ ਕੋਈ ਵਿਅਕਤੀ ਆਪਣੀ ਪਤਨੀ, ਬੱਚੇ, ਵੱਡੇ, ਛੋਟੇ, ਰਿਸ਼ਤੇਦਾਰ, ਅਫਸਰਾਂ, ਮਤਹੀਤਾਂ, ਦੋਸਤਾਂ, ਸਹਿਪਾਠੀ, ਸਹਿਕਰਮੀ ਨਾਲ ਗੱਲਬਾਤ ਕਰਦਾ, ਤਾਂ ਉਹ ਸਰੋਤੇ ਦੇ ਅਕੋਰਡਿੰਗ ਆਪਣੀ ਭਾਸ਼ਾ ਦੀ ਚੋਣ ਕਰਦਾ, ਠੀਕ ਹੈ। ਇਸ ਕਰਕੇ ਵਿਅਕਤੀਗਤ ਭਾਸ਼ਾ ਸਮੇਂ, ਸਥਾਨ ਅਤੇ ਸਥਿਤੀ ਦੇ ਉੱਤੇ ਆਧਾਰਿਤ ਹੁੰਦੀ ਹੈ ਅਤੇ ਸਮੇਂ, ਸਥਾਨ ਅਤੇ ਸਥਿਤੀ ਦੇ ਅਕੋਰਡਿੰਗ ਇਹ ਬਦਲ ਜਾਂਦੀ ਹੈ। ਵਿਅਕਤੀਗਤ ਭਾਸ਼ਾ ਮਤਲਬ ਕਿ ਇੰਡੀਵਿਜੂਅਲ, ਠੀਕ ਹੈ। ਸੋ ਇਹ ਸੀ ਤੁਹਾਡੇ ਟੌਪਿਕਸ। Thanks.